ਹੁਣ ਬਾਈ ਕਹਿਣਗੇ ਯਾਰ ਤੂੰ ਤਾਂ ਕਹਿੰਦਾ ਬਾਜਰਾ ਪਾਉਣਾ ਹੀ ਨਹੀਂ, ਪਾਉਣਾ ਹੀ ਨਹੀਂ, ਹਨਾ, ਤੇ ਇਹ ਪਾਉਣਾ ਕਾਹਤੋਂ ਆ? ਜਿਹੜੀਆਂ ਬਾਈ ਆਪਣੀਆਂ ਅੰਡਿਆਂ ਤੋਂ ਮਾਦੀਆਂ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਬੱਚੇ ਕਢਾਈ ਦੇ ਆ, ਇੱਕ ਬੱਚਾ ਪਤਾ ਨਹੀਂ ਕਾਹਤੋਂ ਛੋਟਾ ਰਹਿ ਜਾਂਦਾ, ਕਾਹਤੋਂ ਵੱਡਾ ਹੋ ਜਾਂਦਾ। ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜੇ ਆਪਾਂ ਕਬੂਤਰੀ ਦੀ ਨਸਲ ਹੀ ਪਿਓਰ ਕਰਨੀ ਹੋਵੇ ਉਹ ਕਿਸ ਤਰੀਕੇ ਨਾਲ ਕਰ ਸਕਦੇ ਆ ਬਾਈ।
ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬੇ ਕਰਦੇ ਆ ਜੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਕਰਾਂਗੇ, ਸਭ ਤੋਂ ਪਹਿਲਾਂ ਬੱਚੇ ਕੱਢੀਏ ਬਾਈ, ਕਿ ਦੋ ਤਿੰਨ ਦਿਨ ਹੋ ਗਏ ਛੱਡ ਨਹੀਂ ਹੋਏ। ਡੰਡਿਆਂ ਵਾਲੇ ਦੇ ਵੀ ਆਪਣੇ ਉੱਡ ਕੇ ਉੱਦਾਂ ਇੱਕ ਦੂਜੇ ਢਾਂਗੀ ਤੇ ਬਹਿੰਦੇ, ਉਹ ਦੂਜੇ ਵੀ ਬਹਿਣ ਲੱਗ ਪਏ ਉੱਡ ਕੇ, ਹਨਾ, ਤੇ ਉਹ ਵੀ ਮੈਂ ਦਿਖਾਉਣਾ ਤੁਹਾਨੂੰ। ਤੇ ਪਹਿਲਾਂ ਬੱਚੇ
ਲੋ ਬਾਬਿਓ ਬੱਚੇ ਕੱਢੀਏ ਪਹਿਲਾਂ, ਠੀਕ ਆ। ਮੌਸਮ ਵੈਸੇ ਠੰਡਾ ਹੀ ਆ, ਤੇ ਇਹਨਾਂ ਬੱਚਿਆਂ ਨੂੰ ਨਾ ਮਾੜੀ ਮਾੜਾ ਟੈਰਾਮਾਈਸਿਨ ਦਾ ਪਾਊਡਰ ਦੇ ਕੇ ਹਲਕਾ ਹਲਕਾ ਜਿਹਾ, ਤੇ ਕੋਈ ਨਾ ਕੋਈ ਨਾ ਬਈ ਜਿੱਦਾਂ ਇੱਦਾਂ ਪਾਵਰ ਜੈਲ ਹਲਕੀ ਫੁਲਕੀ, ਜਦੋਂ ਆਪਾਂ ਟੈਰਾਮਾਈਸਿਨ ਦਾ ਜਾਂ ਐਂਟੀਬਾਇਓਟਿਕ ਕੋਈ ਵੀ ਦਵਾਈ ਲਾਉਂਦੇ ਆ ਤੇ ਨਾਲ ਹਲਕਾ ਫੁਲਕਾ ਨਾ ਜਾਂ ਪਾਵਰ ਜੈਲ ਵਗੈਰਾ ਇੱਦਾਂ ਦੀ ਕੋਈ ਦੇ ਦਿਆ ਕਰੋ, ਜਾਂ ਲੀਵਰ ਫਿਫਟੀ ਜਿਹੜਾ ਐਸਿਡ ਨਾ ਬਣੇ। ਜਿਹੜਾ ਆਹ ਨਾ ਆਪਣਾ ਟੈਰਾ ਐਂਟੀਬਾਇਓਟਿਕ ਕੋਈ ਵੀ ਮੈਡੀਸਨ ਹੁੰਦੀ ਆ, ਉਹ ਦੇਣ ਤੋਂ ਬਾਅਦ ਬਾਈ ਕਿਤੇ ਨਾ ਕਿਤੇ ਇਹ ਕਬੂਤਰਾਂ ਦੇ ਅੰਦਰ ਗੈਸ ਬਣਨ ਲੱਗ ਪੈਂਦੀ ਆ, ਜਾਂ ਹਨਾ ਤੇਜ਼ਾਬ ਜਾਂ ਕੁਛ ਵੀ ਲਾ ਲਓ, ਜਿੱਦਾਂ ਐਂਟੀਬਾਇਓਟਿਕ ਤੋਂ ਬਾਅਦ ਕੁਛ ਨਾ ਕੁਛ ਬਾਈ ਉੱਦਾਂ ਦਾ ਦਿਓ ਜਿਹਦੇ ਨਾਲ ਇਹ ਚੀਜ਼ ਨਾ ਬਣੇ, ਜਾਂ ਲੀਵਰ ਫਿਫਟੀ ਦੇ ਦਿਓ, ਹਨਾ, ਲੀਵਰ 'ਚ ਕੋਈ ਵੀ ਪ੍ਰੋਬਲਮ ਨਾ ਪਵੇ ਐਂਟੀਬਾਇਓਟਿਕ ਨਾਲ।
ਬਾਬੇ ਬੱਚੇ ਬਿਠਾਤੇ ਸਾਰੇ ਛਤਰੀਆਂ ਤੇ, ਠੀਕ ਆ, ਦੋਨੇ ਡੰਡਿਆਂ ਵਾਲੀ ਦੇ ਆ ਮੂਹਰੇ ਬੈਠੇ, ਠੀਕ ਆ, ਆਹ ਵਾਲੇ। ਤੇ ਜਿਹੜੇ ਉਹ ਦੋ ਆ, ਉਹ ਇੱਕ ਇੱਥੇ ਬੈਠਾ, ਇੱਕ ਆਹ ਛਤਰੀ ਤੇ ਬੈਠਾ। ਜਿਹੜੇ ਚੈਂਟ ਬਹੁਤ ਸੀ ਨਾ ਤਿੱਖੇ ਸੀ ਯਾਰ ਵਾਲਿਆਂ ਚੋਂ, ਤੁਹਾਨੂੰ ਦੱਸਿਆ ਸੀ ਮੈਂ, ਉਹ ਵੀ ਬਾਈ ਲੱਗ ਗਏ ਢਾਂਗੀ ਤੇ, ਠੀਕ ਆ। ਰੱਤਾ ਜਿਹਾ ਤਾਂ ਉੱਡ ਕੇ ਬੈਠਾ ਵੀ ਆ, ਦੂਜਾ ਵੀ ਹੁਣ ਆਪੇ ਹੀ ਗਿਆ ਢਾਂਗੀ ਤੇ, ਤੇ ਦੋਨੇ ਲਾਪੇ ਢਾਂਗੀ ਤੇ ਬਹਿਣ। ਤੇ ਆਹ ਬੱਚੇ ਤਾਂ ਕੱਲ੍ਹ ਉੱਡ ਉੱਡ ਕੇ ਢਾਂਗੀ ਤੇ ਬੈਠੀ ਜਾਂਦੇ ਸੀ, ਕਦੀ ਇੱਧਰਲੀ ਤੇ ਕਦੀ ਉੱਧਰ। ਪਰਸੋਂ ਪਰਸੋਂ ਕੋ ਚੌਥ ਦੀ ਗੱਲ, ਜਿੱਦਣ ਆਪਾਂ ਛੱਡੇ ਸੀ, ਉਦੋਂ ਬਾਅਦ ਫਿਰ ਛੱਡੇ ਨਹੀਂ, ਹਨਾ, ਨਗਰ ਕੀਰਤਨ ਕਰਕੇ। ਤੇ ਆਹ ਬਾਈ ਜਿਹੜੀ ਬੜਲੇ ਵਾਲੀ ਦੀ ਦਾਦੀ ਦਾ ਪੁੱਤ ਉੱਡਦਾ ਪਿਆ, ਤੇ ਪੋਤੇ ਆ ਕੇ ਭੈਣ ਆ ਜੋ ਵੀ ਆ, ਹਨਾ। ਤੇ ਇੱਕ ਉਹ ਬਾਈ ਬੜਲੇ ਵਾਲੀ ਦਾ ਸਿੱਧਾ ਬੱਚਾ ਰੱਤਾ ਉੱਡਦਾ ਪਿਆ, ਉਹ ਜਾਂਦਾ ਸਿੱਧਾ ਹੀ। ਇਹ ਲੰਬੇ ਹੀ ਉੱਡਦੇ ਬਾਈ, ਚੱਲ ਕੇ ਕਬੂਤਰ ਬਣਾਏ ਸੀ ਇੱਦਾਂ ਉੱਡਣ ਵਾਲੇ, ਠੀਕ ਆ, ਤੇ ਉੱਦਾਂ ਹੀ ਬਣ ਗਏ ਬਾਈ, ਜੋ ਚੀਜ਼ ਸੋਚਿਆ ਸੀ ਉਹੀ। ਕਿਉਂਕਿ ਜਿਹੜੇ ਕਬੂਤਰ ਆਪਾਂ ਖੜਵੇਂ ਉੱਡਦੇ, ਮੇਰਾ ਹੈਗਾ ਘਰ ਬਾਹਰੋਂ ਬਾਹਰ ਬਾਈ, ਤੁਹਾਨੂੰ ਪਤਾ ਹੋਣਾ, ਹਨਾ, ਤੇ ਕਬੂਤਰ ਫਿਰ ਇੱਧਰ ਖੱਤਿਆਂ ਨੂੰ ਜੇ ਖੜ੍ਹ ਕੇ ਉੱਡਦੇ ਆ ਤੇ ਕਬੂਤਰ ਦੇ ਬਾਹਰ ਭੱਜਣ ਦੇ ਚਾਂਸ ਬਹੁਤ ਬਣਦੇ। ਇਸ ਕਰਕੇ ਆਪਾਂ ਆਹ ਕਬੂਤਰ ਬਣਾਏ ਜਿਹੜੇ ਚੱਲ ਕੇ ਉੱਡਦੇ ਪਿੰਡ ਵੱਲ ਨੂੰ, ਤੇ ਉੱਡਦੇ ਵੀ ਕਬੂਤਰ ਪਿੰਡ ਵੱਲ ਨੂੰ ਜਾ ਕੇ ਘਰਾਂ ਦੇ ਉੱਤੇ ਹੀ ਉੱਡਦੇ ਆ, ਬਹੁਤ ਸੋਹਣੇ। ਜੇ ਹਿਸਾਬ ਨਾਲ ਦਿਮਾਗ ਲਾ ਕੇ ਬਾਈ ਜੋੜਾ ਬਣਾਇਆ ਸੀ, ਉੱਦਾਂ ਹੀ ਬਾਈ ਬਣਿਆ ਬਾਬੇ ਦੀ ਕਿਰਪਾ ਨਾਲ। ਜਿੱਦਾਂ ਬਾਈ ਹੁਣ ਠੰਡ ਵੱਧਦੀ ਇੱਕ ਜਗ੍ਹਾ, ਆਹ ਦੇਖੋ ਬੱਚੇ ਦਾ ਠੰਡ ਮੰਨਦੇ ਆ, ਦੇਖੋ ਆਹ ਸੂਰਜ ਬੈਠਾ ਇਕੱਠਾ ਜਿਹਾ ਹੋ ਗਿਆ ਨਾ, ਤੇ ਇਸ ਕਰਕੇ ਆਪਾਂ ਐਂਟੀਬਾਇਓਟਿਕ ਮਾੜੀ ਮੋਟੀ ਦੇ ਦਈਦੀ ਆ ਵੀ ਬੁਖਾਰ ਬਖੂਰ ਨਾ ਚੜ੍ਹੇ ਬੱਚਿਆਂ ਨੂੰ, ਠੀਕ ਆ। ਤੇ ਉਦੋਂ ਹੀ ਕੰਮ ਖਰਾਬ ਹੁੰਦਾ। ਤੇ ਜਿੱਦਾਂ ਜਾਂ ਤਾਂ ਉੱਡਣ ਲੱਗ ਪੈਣ, ਜਿੱਦਾਂ ਹੁਣ ਉਹ ਬੜਲੇ ਵਾਲੀ ਦਾ ਬੱਚਾ ਬਈ ਇੱਧਰ ਨੂੰ ਜਾਂਦਾ ਖੱਤਿਆਂ ਵੱਲ ਨੂੰ, ਹਨਾ, ਤੇ ਇੱਦਾਂ ਜ਼ਿਆਦਾ ਬੱਚੇ ਉੱਡਣ। ਇਹ ਹੁਣ ਉੱਡੂਗਾ, ਇਹਨੇ ਬਾਈ ਦੋ ਢਾਈ ਘੰਟੇ ਲਾਉਣੇ, ਫਿਰ ਬਹਿਣਾ ਬੱਚੇ ਨੇ, ਠੀਕ ਆ, ਆਪਦਾ ਸਰੀਰ ਫੁੱਲ ਗਰਮ ਹੋ ਜਾਣਾ। ਇਹ ਬੱਚੇ ਘੱਟ ਮਤਲਬ ਉੱਡ ਕੇ ਖੁਸ਼ ਨਹੀਂ ਹੈ ਜੇ ਬਹਿ ਜਾਂਦੇ ਢਾਂਗੀ ਤੇ। ਮੈਂ ਡਾਉਂਦਾ ਵੀ ਨਹੀਂ, ਕਿਉਂਕਿ ਨਵੇਂ ਬੱਚੇ ਛੱਡਦਾ ਪਿਆ ਵੀ ਮੈਂ ਕਹਿੰਦਾ ਇਹਨਾਂ ਨਾਲ ਲੱਗ ਜਾਣ ਇੱਕ ਦੋ ਦਿਨ, ਫੇਰ ਆਇਆ ਕਰਾਂਗੇ। ਹੁਣ ਜਿੱਦਾਂ ਆਹ ਉੱਡਦਾ ਬਈ ਬੜਲੇ ਵਾਲੀ ਦਾ ਬੱਚਾ, ਇਹ ਆਪਦੇ ਪਰ ਪੂਰ ਖੋਲੀ ਜਾਂਦਾ, ਸਰੀਰ ਗਰਮ ਹੋ ਜਾਣਾ ਉੱਡਣ ਨਾਲ।
ਓਏ ਬਾਬਿਓ ਡੰਡਿਆਂ ਵਾਲੇ ਦਾ ਕਿ ਪਤਾ ਨਹੀਂ ਉਹ ਹਜ਼ਾਰ ਵਾਲੇ ਦਾ ਰੱਤਾ ਹੀ ਲੱਗਦਾ ਹੁਣ ਉੱਥੇ, ਰੱਤਾ ਹੀ ਆ ਰੱਤਾ ਜਿਹੜਾ ਹਜ਼ਾਰ ਵਾਲਿਆਂ ਚੋਂ ਉੜ ਗਿਆ ਬਾਈ ਬੈਠਾ ਬੈਠਾ ਆਪੀ, ਪਹਿਲੀ ਵਾਰੀ ਉੜਿਆ ਆ ਫਿਰਦਾ ਵੀਰੇ।
ਆਊਗਾ ਢਾਂਗੀ ਤੇ ਪਹਿਲੀ ਵਾਰੀ ਹੋਈ, ਕਿਉਂਕਿ ਉੱਡਿਆ ਆਪ ਆ ਨਾ, ਜੇ ਬੱਚੇ ਆਪ ਉੱਡਣ ਛੋਟੇ ਛੋਟੇ, ਇਹ ਫਿਰ ਢਾਂਗੀ ਨਹੀਂ ਆਉਂਦੇ ਬਾਈ, ਬਾਹਰ ਨਹੀਂ ਜਾਂਦੇ। ਆਹ ਫਿਰਦਾ ਵੀਰੇ, ਤੇ ਪਹਿਲੀ ਡਾਰੀ ਬੱਚਾ ਜਾ ਕੇ ਖੜ ਗਿਆ ਬਾਈ ਉੱਚਾ, ਬਾਹਲਾ ਉੱਚਾ ਚਲ ਗਿਆ। ਤੇ ਪਹਿਲੀ ਵਾਰੀ ਤਾਂ ਬਹਿਣਾ ਚਾਹੀਦਾ ਮਿੰਟੋ ਮਿੰਟੀ, ਬੱਚੇ ਫਿਰ ਖਰਾਬ ਨਹੀਂ ਕਰਦੇ ਹਨਾ। ਬਾਕੀ ਆਊਗਾ ਇਹ ਉੱਡਦਾ ਕੋਠੇ ਦੇ ਉੱਤੇ ਹੀ ਆ, ਜਾਂਦਾ ਨਹੀਂ ਕਿਤੇ ਵੀ, ਆਊਗਾ ਬਈ ਛਤਰੀ ਤੇ ਹੀ। ਲੋ ਜੀ ਬਾਬਿਓ, ਪਹਿਲਾ ਦਿਨ ਤੇ ਅੱਧਾ ਕੁ ਘੰਟਾ ਬੱਚਾ ਫੇਰ ਆਇਆ ਤੇ ਆ ਆ ਗਿਆ ਬਈ, ਆਇਆ ਵੀ ਰੱਬ 'ਚ ਵੜ ਕੇ ਐਨ ਉੱਪਰ, ਐਨ ਇੱਕ ਵਾਰ ਤਾਂ ਬਿੰਦੀ ਬਣ ਗਿਆ ਸੀ। ਦੇਖੋ ਹੁਣ ਢਾਂਗੀ ਚੜਦਾ ਜਾਂ ਨਹੀਂ ਇਹ ਨਹੀਂ ਪਤਾ ਕਿੱਧਰ ਗਿਆ। ਆਹ ਦੇਖੋ, ਆਇਆ ਆਇਆ, ਫੇਰ ਚੜੂਗਾ ਬਈ। ਇਹ ਵੀ ਬੱਚੇ ਬਾਹਲੇ ਚੰਗੇ ਆ ਬਾਈ, ਬਾਹਲੇ ਡਾਵੇ ਆ ਬੱਚੇ, ਤੇ ਘਰ ਦੇ ਵੀ ਸਿੱਧੇ ਪੱਕੇ ਆ। ਆਊਗਾ ਢਾਂਗੀ ਨੂੰ ਬਾਈ ਤੇ ਕਰੂਗਾ ਥੋੜਾ ਜਿਹਾ ਖਰਾਬ, ਮਤਲਬ ਚੜੂਗਾ ਢਾਂਗੀ, ਜ਼ੋਰ ਲਾਊਗਾ, ਆਪਣੇ ਸਰੀਰ ਨੂੰ ਮਚਾਊਗਾ ਮਾੜਾ ਜਿਹਾ। ਚਲੋ ਬਹਿੰਦਾ ਤੇ ਫਿਰ ਦੱਸਦਾ ਮੈਂ ਤੁਹਾਨੂੰ। ਬਾਬੇ ਉਹ ਟਾਈਮ ਹੋ ਗਿਆ, ਚਾਲੀ ਕੁ ਮਿੰਟ ਤਾਂ ਹੋ ਗਏ ਹੋਊਗੇ ਬੱਚੇ ਨੂੰ, ਪੈਂਤੀ ਚਾਲੀ ਮਿੰਟ ਉੱਡਦੇ। ਤੇ ਆ ਫੇਰ ਇੱਕ ਵਾਰੀ ਚੱਲ ਗਿਆ ਸੀ ਤਾਂ ਨੂੰ, ਹੁਣ ਆਇਆ, ਹੁਣ ਦੇਖਦੇ ਆ ਬਹਿੰਦਾ ਜਾਂ ਨਹੀਂ ਬਹਿੰਦਾ। ਤੇ ਓਏ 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 ਓਏ, ਨਹੀਂ ਵੀ ਹਜੇ ਮੰਨਦਾ ਨਹੀਂ, ਫੇਰ ਨਿਕਲ ਗਿਆ। ਹੁਣ ਦੇਖਦੇ ਆ ਜਦੋਂ ਬਹਿੰਦਾ ਫਿਰ ਦਿਖਾਉਣਾ। ਲੋ ਵੀ ਦੁਬਾਰਾ ਆਇਆ ਫੇਰ ਬੱਚਾ, ਨਹੀਂ ਮੰਨਦਾ ਨਹੀਂ ਵੀ ਹਜੇ। ਇਹ ਆ ਇੱਥੇ ਰੱਖੋ, ਬੱਚਾ ਭਰਾ ਹੋਇਆ ਸੀ, ਆਵਾਜ਼ ਵੀ ਆਉਂਦੀ ਪਰਾਂ ਦੀ ਹਨਾ। ਤੇ ਮੇਰੇ ਹਿਸਾਬ ਨਾਲ ਚਾਲੀ ਕੁ ਮਿੰਟ ਤਾਂ ਲਾਇਆ, ਪੈਂਤੀ ਚਾਲੀ ਮਿੰਟ ਬੱਚੇ ਨੇ ਲਾਏ ਬਾਈ। ਬਹੁਤ ਸੋਹਣਾ ਆ ਕੇ ਢਾਂਗੀ ਚੜ ਗਿਆ ਸਿੱਧਾ ਹੀ। ਤੇ ਇਹੀ ਹੁੰਦੀ ਬਾਈ ਛੋਟੇ ਬੱਚੇ ਕੱਢਣ ਦੀ ਹਨਾ, ਛੋਟੇ ਬੱਚੇ ਬਿਠਾਓ ਆਪੀ ਢਾਂਗੀ ਲੱਗ ਜਾਂਦੇ ਬਾਈ। ਦੋਨੇ ਬੱਚੇ ਲੱਗ ਗਏ ਇਹ ਜਿਹੜੇ ਯਾਰ ਵਾਲੇ, ਕਾਲਾ ਚੀਨਾ ਜਿਹਾ ਵੀ ਜਿਹੜਾ ਆਪਣਾ ਬਹੁਤ ਚੈਂਟ ਸੀ ਥੱਲੇ ਪੈਂਦਾ ਸੀ, ਉਹ ਵੀ ਬਾਈ ਲੱਗ ਗਿਆ ਢਾਂਗੀ ਤੇ। ਤੇ ਤਕਰੀਬਨ ਹੀ ਲੱਗ ਗਏ। ਹੁਣ ਡੰਡਿਆਂ ਵਾਲੇ ਦੇ ਦੋ ਰਹਿ ਗਏ, ਉਹ ਵੀ ਜਿੱਦਣ ਉੱਡੇ ਉਹਨਾਂ ਨੇ ਵੀ ਛਤਰੀ ਤੇ ਹੀ ਆਉਣਾ ਬਾਈ ਸਿੱਧਾ ਹੀ। ਬਾਬੇ ਉਹ ਇੱਲ ਆ ਗਈ ਉੱਪਰ ਛਤਰੀ ਦੇ, ਤਾਂ ਇਹਨਾਂ ਨੇ ਡਰਾਤੇ ਬੱਚੇ ਦੋ ਜਾ ਕੇ ਬਾਈ ਉਹ ਉੱਤੇ ਖੜ ਗਏ ਆ, ਠੀਕ ਆ। ਤੇ ਡੰਡੇ ਵਾਲੇ ਦਾ ਵੀ ਬੱਚਾ ਇੱਕ ਉੱਡ ਗਿਆ ਸੀ, ਉਹ ਬਹਿ ਗਿਆ। ਤਿੰਨ ਕੁ ਬੱਚੇ ਬਾਈ ਆਹ ਉੱਡਦੇ ਆ। ਆਹ ਮੈਨੂੰ ਉਹੀ ਲੱਗਦਾ ਜਿਹੜਾ ਪਹਿਲਾਂ ਉੱਡ ਕੇ ਆਇਆ ਨਾ ਨਵਾਂ ਬੱਚਾ, ਉਹ ਆਹ ਫਿਰਦਾ ਬਾਈ। ਆਹ ਜਿਹੜਾ ਇਹ ਜਿਹੜਾ ਹਜ਼ਾਰ ਵਾਲਿਆਂ 'ਚ ਤੁਹਾਨੂੰ ਦੱਸਿਆ ਸੀਗਾ ਬਣਿਆ। ਤੇ ਆਹ ਸੂਰਜ ਲੱਗਦਾ ਆਪਣਾ ਬਾਈ, ਠੀਕ ਆ। ਦੋ ਉੱਚੇ ਖੜੇ ਆ, ਪੰਜ ਛੇ ਬੱਚੇ ਉੜੇ ਆ। ਲੋ ਜੀ ਬਾਬਿਓ, ਆਹ ਰੱਤਾ ਤੇ ਉੜਿਆ ਉੜਿਆ ਸੀ, ਉਹ ਦੂਜੀ ਚੰਮ ਚੜਕ ਵੀ ਉੜ ਗਈ ਆਪਣੀ। ਜਿਹੜੇ ਕਾਲੀਆਂ ਕੰਤਰਾਂ ਵਾਲਾ ਸੀ ਨਾ, ਬੜਾ ਜ਼ਹਿਰੀਲਾ ਜਿਹਾ ਬੱਚਾ, ਤੇ ਉਹ ਬਾਈ ਪਤਾ ਨਹੀਂ ਹੁਣ ਗਿਆ ਕਿੱਧਰ ਨੂੰ ਆ। ਉੱਡਿਆ ਤਾਂ ਇੱਥੋਂ ਮਤਲਬ ਦਿਖਿਆ ਇੱਕ ਵਾਰੀ ਹਨਾ। ਆਹ ਫਿਰਦਾ ਸ਼ਾਇਦ ਮੇਰੇ ਖਿਆਲ ਨਾਲ, ਨਹੀਂ ਇਹ ਵੀ ਨਹੀਂ ਹੈਗਾ, ਨਹੀਂ ਵੀ ਕਿਸੇ ਪਾਸੇ ਨੂੰ ਲੰਘ ਗਿਆ। ਛੋਟਾ ਬੱਚਾ ਸੀ ਉਹ, ਤੇ ਉਹਦੇ ਪਰ ਵੀ ਇੱਕ ਸਾਈਡ ਤੋਂ ਆਉਂਦੇ ਸੀ, ਤੇ ਉਹ ਇਹਨਾਂ ਨੇ ਡਰਾਤੇ ਬੱਚੇ ਸਾਰੇ ਹੀ। ਤੇ ਆਊਗਾ ਮਤਲਬ ਹੋਊਗਾ ਤਾਂ ਇੱਥੇ। ਚਲੋ ਦੋ ਬੱਚੇ ਉੱਪਰ ਖੜੇ ਆ ਆਪਣੇ, ਬੜਲੇ ਵਾਲੀ ਦਾ ਹੋ ਗਿਆ ਤੇ ਇੱਕ ਦੋ ਹੋਰ ਆ ਬੱਚੇ, ਤੇ ਬਾਕੀ ਬੱਚੇ ਆ ਬੈਠੇ ਆ। ਆ ਦੋ ਹੀ ਬੱਚੇ ਬਸ ਆਪਾਂ ਨੂੰ ਦੀਦੇ ਆ, ਤੇ ਦੋ ਉੱਚੇ ਖੜੇ ਆ ਬਈ। ਇਹ ਇੱਥੇ ਕੁ ਫਿਰਦੇ ਨੇ, ਆਹ ਫਿਰਦੇ ਬਈ ਆ।
ਲਓ ਬਾਬਿਓ, ਉਹ ਬੱਚਾ ਤਾਂ ਨਹੀਂ ਮੈਨੂੰ ਦਿਖਿਆ, ਠੀਕ ਆ, ਗੇੜੀ ਪਾਈ ਉਹਨੇ ਬੱਚੇ ਨੇ, ਪਰ ਉਹ ਉੱਪਰ ਵੀ ਖੜੇ ਆ ਦੋ ਬੱਚੇ ਤੇ, ਪਰ ਉਹ ਤਾਂ ਆਪਣਾ ਦੂਜਾ ਹੀ ਆ ਨਾ, ਦੋ ਚਾਰ ਉੜਦੇ ਬੱਚੇ ਹੁਣ। ਪੰਜਵਾਂ ਉਹ ਸੀ, ਤਿੰਨ ਬੱਚੇ ਆਪਣੇ ਉੱਪਰ ਬੈਠੇ ਆ ਤੇ ਬੱਚਾ ਦਿਖਿਆ ਨਹੀਂ ਬਾਈ ਉਹ। ਚਲੋ ਆਉਂਦਾ ਰਿਹਾ ਮੈਂ ਤੁਹਾਨੂੰ ਦੱਸਦਾ, ਇੱਥੇ ਲਾਗੇ ਛਾਗੇ ਕਿਤੇ ਬਹਿ ਵੀ ਨਾ ਗਿਆ ਹੋਵੇ ਉਹ, ਇਹ ਵੀ ਕੁਛ ਨਹੀਂ ਪਤਾ। ਬੱਚਾ ਉਹ ਤਾਂ ਨਹੀਂ ਜੇ ਆਇਆ, ਪਤਾ ਨਹੀਂ ਕਿੱਥੇ ਬਹਿ ਬੂ ਗਿਆ ਹਨਾ, ਤੇ ਇਹ ਵੀ ਨਹੀਂ ਪਤਾ ਉੱਤੇ ਢਾਂਗੇ ਤੇ ਬੈਠਾ ਹੋਵੇ, ਪਤਾ ਨਹੀਂ ਹੁਣ ਉੱਤੋਂ ਦੀਦਾ ਤਾਂ ਹੈ ਨਹੀਂ ਹਨਾ, ਤੇ ਪਰ ਹੈ ਨਹੀਂ ਬੱਚਾ, ਉਹ ਦਿਖਿਆ ਨਹੀਂ ਮੈਨੂੰ, ਇੱਕ ਦੋ ਹੀ ਗੇੜੀ ਦਿਖੀ ਉਹਦੀ ਤੇ ਬਾਅਦ ਚੋਂ ਬੱਚਾ ਦਿਖਿਆ ਨਹੀਂ। ਉਹ ਬੱਚੇ ਦੇ ਨਾ ਪਰ ਆਉਂਦੇ ਇੱਕ ਸਾਈਡ ਤੋਂ ਬਹਿ ਗਿਆ ਹੋਊਗਾ, ਸਪੀਦਿਆਂ ਸਪੂਦਿਆਂ ਦੇ ਨਾਲ ਕਿਤੇ ਬਹਿ ਗਿਆ ਹੋਵੇ, ਕੋਈ ਚੱਕਰ ਨਹੀਂ, ਆ ਜਾਊਗਾ। ਤੇ ਏਡੀ ਵੀ ਨਹੀਂ ਕੋਈ ਗੱਲ ਹੁੰਦੀ ਕਿ ਬੱਚੇ ਬਾਹਰ ਨਹੀਂ, ਬੱਚੇ ਬਾਹਰ ਬਹਿ ਵੀ ਜਾਂਦੇ ਆ, ਕੋਈ ਵੱਡੀ ਗੱਲ ਨਹੀਂ, ਸਾਰਿਆਂ ਦੀ ਬਹਿ ਜਾਂਦੇ ਹਨਾ। ਤੇ ਕਈ ਬਾਈ ਇੱਕ ਦਾ ਅੱਗੇ ਵੀ ਪਿੱਛੇ ਹੀ ਕਮੈਂਟ ਵੀ ਆਇਆ ਸੀਗਾ ਕਿ ਬਾਈ ਯਾਰ ਬੱਚੇ ਬਾਹਰ ਬਹਿ ਗਏ ਜਾਂ ਕਿੱਦਾਂ। ਬਾਈ ਇਹ ਨਹੀਂ ਕੋਈ ਵੱਡੀ ਗੱਲ ਹੁੰਦੀ, ਬੱਚੇ ਵੱਡੇ ਹੋ ਜਾਣ ਤੇ ਬਾਹਰ ਬਹਿ ਵੀ ਜਾਂਦੇ ਆ, ਤੇ ਜਾਂ ਉੱਡਿਆ ਨਾ ਜਾਵੇ ਹਨਾ। ਉਹ ਬੱਚੇ ਤੋਂ ਉੱਡਿਆ ਹੀ ਨਹੀਂ ਗਿਆ, ਉਹ ਇੱਕ ਸਾਈਡ ਦੇ ਪਰ ਆਉਂਦੇ ਉਦੋਂ ਜਦੋਂ ਪਰ ਪੁਰ ਖਾਂਦੇ ਸੀ ਨਾ Kabutar, ਤੇ ਉਹ ਤੁਹਾਨੂੰ ਦੱਸਿਆ ਬੱਚੇ ਪਾਲਦੇ ਆ ਤੇ ਉਹਦੇ ਆਉਂਦੇ ਸੀ ਪਰ, ਤੇ ਉਹ ਤੋਂ ਪੱਲੇ ਪੁੱਲੇ ਕਰਕੇ ਨਹੀਂ ਉੱਡਿਆ ਗਿਆ ਹਨਾ, ਤਾਂ ਵੀ ਨਾ ਬਹਿ ਗਿਆ। ਦੂਜਾ ਨਾਲ ਦਾ ਸਿੱਧਾ ਛਤਰੀ ਤੇ ਆਇਆ, ਬਾਕੀ ਸਾਰੇ ਬੱਚੇ ਛਤਰੀ ਤੇ ਲੱਗ ਗਏ, ਸਿਰਫ ਉਹ ਇੱਕੋ ਰਿਹਾ, ਉਹਨੇ ਵੀ ਲੱਗ ਜਾਣਾ ਬਾਈ, ਲੱਗਾ ਹੀ ਨਾਲ ਦਾ ਹੀ ਆ, ਛਤਰੀ ਤੇ ਬਹਿੰਦਾ ਉੱਡ ਉੱਡ ਕੇ ਕਦੀ ਉਧਰਲੀ ਤੇ ਕਦੀ ਉਧਰਲੀ ਤੇ, ਤੇ ਉੱਡਿਆ ਨਹੀਂ ਗਿਆ ਹੋਊਗਾ ਬੱਚੇ ਦਾ ਹਨਾ। ਬਾਕੀ ਇਹ ਵੀ ਨਹੀਂ ਪਤਾ ਛਤਰੀ 'ਚ ਬੱਚਿਆਂ ਦੇ ਉੱਤੇ ਬੈਠਾ ਵੀ ਨਾ ਹੋਵੇ, ਵੀ ਕੁਝ ਨਹੀਂ ਪਤਾ। ਤੇ ਉਹ ਜੇ ਛਤਰੀ ਲਾਵਾਂਗੇ ਫਿਰ ਦੇਖਦੇ ਆ, ਛਤਰੀ ਉੱਚੀ ਹੈ ਤੇ ਇੱਦਾਂ ਥੱਲਿਓਂ ਨਹੀਂ ਪਤਾ ਲੱਗਦਾ। ਤੇ ਆਹ ਬੱਚੇ ਆ ਬਾਈ, ਇਹਨਾਂ ਨੂੰ ਧੁੱਪੇ ਕੱਢੀਏ, ਠੀਕ ਆ। ਆਹ ਜੋੜਾ ਛੱਡਦੇ ਆ ਚਲਾ ਕੇ ਆਪਾਂ, ਇਹ ਆਪਾਂ ਸਵਾਹ ਰੰਗੀ ਨੇ ਲਾਉਣਾ ਬਾਈ, ਠੀਕ ਆ, ਸਵਾਹ ਰੰਗੀ ਨਾਲ ਲਾ ਦੇਣੇ, ਜਿਹੜੀ ਆਪਾਂ ਗੋ ਡੰਡੇ ਵਾਲੀ ਦੀ ਭੈਣ ਆ ਨਾ ਸਵਾਹ ਰੰਗੀ ਜੀ, ਉਹ ਨਾਲ ਲਾਉਣਾ ਬਾਈ ਸ਼ਾਹ ਬੱਚਾ ਆਪਾਂ। ਤੇ ਅੱਜ ਜੋੜਾ ਇਹ ਡੱਕਾਂਗੇ, ਦੋ ਤਿੰਨ ਦਿਨ ਡੱਕਣਾ ਪੈਣਾ, ਫਿਰ ਲੱਗ ਜਾਣਾ ਜੋੜਾ, ਵੱਡੀ ਆ ਮਾਦੀ ਲੱਗ ਜਾਣਾ, ਸਿਆਣੀ ਆ ਹਨਾ। ਇਹ ਪੱਠਾ ਉੱਦਾਂ। ਤੇ ਹੋਰ ਵੀ ਇੱਕ ਦੋ ਜੋੜੇ ਜਿਹੜੇ ਲਾਉਣੇ ਆਪਾਂ ਉਹ ਵੀ ਲਾ ਦੇਣੇ ਬਾਈ। ਲਓ ਜੀ ਬਾਬਿਓ, ਟਾਈਮ ਹੋ ਗਿਆ ਦੋ ਵਜੇ ਦਾ, ਪੂਰਾ ਦੋ ਵਜੇ ਦਾ। ਤੇ ਜਿਹੜੇ ਆਪਣੇ ਦੋ ਬੱਚੇ ਉੱਚੇ ਖੜੇ ਬੜਲੇ ਵਾਲੀ ਦਾ ਤੇ ਨਾਲ ਜਿਹੜੇ ਉਹਦੇ ਆਪਾਂ ਬੜਲੇ ਵਾਲੀ ਦੀ ਜਿਹੜੀ ਮਾਸੀ ਮੂਸੀ ਲਾ ਕੇ ਇੱਕ ਬੱਚਾ ਖੜਾਇਆ, ਸੇਮ ਜੋੜਾ ਲਾ ਕੇ ਹਨਾ, ਆਹ ਬਾਈ ਉੜਦੇ ਦੋਨੇ ਹੀ, ਠੀਕ ਆ। ਮੇਰੇ ਹਿਸਾਬ ਨਾਲ ਇਹ ਦਸ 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 ਕੁ ਵਜੇ ਦੇ ਵਿੱਚ ਵਿੱਚ ਉੜੇ ਆ, ਠੀਕ ਆ। ਤੇ ਆਹ ਫਿਰਦੇ ਬਾਈ, ਦੋ ਵੱਜ ਗਏ ਪੂਰੇ ਤੇ ਬੱਚੇ ਦੋਨੇ ਐ ਕਿਤੇ ਚਿੱਬ ਕੱਢੀ ਆਉਂਦੇ, ਹਜੇ ਵੀ ਖੜੇ ਆ, ਬਹਿੰਦੇ ਹਜੇ ਵੀ ਨਹੀਂ, ਹਜੇ ਵੀ ਰੱਬ ਨੂੰ ਚੜ੍ਹਦੇ ਮਿੰਟੋ ਮਿੰਟੀ। ਤੇ ਢਾਂਗੀ ਢੂੰਗੀ ਤਾਂ ਇੱਕ ਵਾਰੀ ਵੀ ਨਹੀਂ ਆਇਆ, ਹੁਣ ਫੇਰ ਚੱਕਰੀ ਜੀ ਲਾਪੇ ਮਾਰਨ ਆ ਮਾਰਦੇ ਬਈ ਚੱਕਰੀ, ਫੇਰ ਚੱਲੇ ਤਾਂ ਨੂੰ। ਇੱਕ ਬੜਲੇ ਵਾਲੀ ਦਾ ਆ, ਇੱਕ ਬੜਲੇ ਵਾਲੀ ਦੀ ਜਿਹੜੀ ਮਾਸੀ ਮੂਸੀ ਆ ਉਹਦਾ ਜੋੜਾ ਆਪਾਂ ਲਾਇਆ ਸੀ ਜਿਹੜਾ ਉੱਦਾਂ ਹੀ ਸੇਮ ਟੂ ਸੇਮ, ਮਤਲਬ ਇੱਕੋ ਹੀ ਬਲੱਡ ਕਹਿ ਸਕਦੇ ਆ ਆਪਾਂ। ਤੇ ਉਹ ਵੀ ਬੱਚਾ ਆ ਗਿਆ ਬਈ ਛਤਰੀ ਤੇ ਬੈਠਾ ਹਨਾ, ਜਿਹੜਾ ਖਾਦੜ ਜਿਹਾ ਆਪਣਾ ਉੜ ਗਿਆ ਸੀ, ਤੇ ਉਹ ਵੀ ਆ ਕੇ ਬਹਿ ਗਿਆ ਬਈ ਆ ਛਤਰੀ ਤੇ ਬੈਠਾ, ਤੇ ਪਤਾ ਨਹੀਂ ਕਿੱਧਰੋਂ ਆਇਆ ਕਿੱਧਰੋਂ ਨਹੀਂ ਹਨਾ। ਤੇ ਆਹ ਬੱਚੇ ਵੀ ਉੱਚੇ ਖੜੇ ਸੀ, ਹੁਣ ਆਏ ਨੀਵੇਂ ਬਈ, ਮਤਲਬ ਦੀਦੇ ਸੀ ਏਡੇ ਉੱਚੇ ਨਹੀਂ, ਜਿੱਦਾਂ ਦੋ ਦੋ ਤਿੰਨ ਕੁ ਟਾਵਰ ਲਾ ਲਓ ਆਪਾਂ, ਐਡੇ ਕੁ ਉੱਚੇ ਸੀਗੇ।
ਚਲੋ ਬਾਬਿਓ, ਆਹ Kabutar Kabutar ਵੀ ਕੱਢੀਏ ਯਾਰ ਬਾਹਰ ਧੁੱਪੇ, ਇਹਨਾਂ ਨੂੰ ਦੇਖ ਕੇ ਸ਼ਾਇਦ ਬਹਿ ਜਾਣਾ। ਆਪਾਂ ਇੰਨਾ ਜ਼ੋਰ ਲਵਾਉਣਾ ਨਹੀਂ ਤੇ ਬੈਰੀ ਬੂਰੀ ਦਾ ਪਤਾ ਕੁੱਖ ਨਹੀਂ, ਠੀਕ ਹੈ। ਥੱਲੇ ਹੀ ਆ ਉਦਾਂ ਦੇ ਆਪਾਂ ਛਤਰੀਆਂ ਦੂਜੀਆਂ ਮੈਂ ਆਸਤਬਾਜ਼ੀਆਂ ਲਿਆ ਕੇ ਉੱਤੇ ਰੱਖ ਲਵਾਂ, ਕਿਉਂਕਿ ਠੰਡਾ ਹੋਣ ਲੱਗ ਪਿਆ ਹੁਣ ਮੌਸਮ, ਤੇ ਹੋਰ ਨਾ ਹੋਰ ਹੀ ਕਾਰਾ ਕਰ ਲਈਏ।
ਆ ਵੀ ਬਾਈ ਦੋਨੋਂ ਬੱਚੇ ਵੱਡੇ ਹੋ ਗਏ। ਜਿਹੜਾ ਬੱਚਾ ਇੱਕ ਆਪਾਂ ਤੁਹਾਨੂੰ ਦੱਸਿਆ ਨਾ ਬੜਲੇ ਵਾਲੀ ਦੇ ਮਾਸੀ ਮੂਸੀ ਦਾ ਜੋੜਾ ਲਾਇਆ ਸੀ ਆਹ ਵਾਲੇ Kabutar ਨਾਲ, ਠੀਕ ਆ। ਤੇ ਇਹ ਦੋਨੇ ਬੱਚੇ ਉਹ ਆ, ਉਹਦੇ ਭਾਈ ਭੈਣੀ ਆ, ਮਤਲਬ ਜਿਹੜਾ ਉੜਦਾ ਪਿਆ ਬੱਚਾ, ਚਿੱਟਾ ਬੱਚਾ ਉੜਦਾ ਨਾ, ਇਹ ਉਹਦੇ ਆ। ਤੇ ਆ ਜਿਹੜਾ ਆਪਾਂ
ਬੜਲੇ ਵਾਲੀ ਦਾ, ਮਤਲਬ ਜਿਹੜੀ ਬੜਲੇ ਵਾਲੀ ਦੀ ਦਾਦੀ ਹੈ, ਇਹ ਉਹਦਾ ਪੋਤਾ ਸਿੱਧਾ ਆਹ Kabutar ਦਾ। ਤੇ ਖੁੱਡਾ ਖੱਡਾ ਬਾਈ ਸਾਫ਼ ਕਰਨ ਵਾਲਾ ਆ, ਇਹ ਮੈਂ ਤਾਂ ਨਹੀਂ ਸਾਫ਼ ਕੀਤਾ ਬਾਈ, ਇੱਥੋਂ ਚੱਕਣੇ ਆ Kabutar ਬਸ। ਆ ਬੱਚੇ ਚੱਕ ਲੈਣੇ ਮੈਂ ਚਾਰਾਂ ਪੰਜਾਂ ਦਿਨਾਂ ਤੱਕ, ਬਾਕੀ ਚੱਕ ਲਿਆ ਆ, ਤਿੰਨ ਬੱਚੇ ਰਹਿ ਗਏ। ਤੇ ਉਦੋਂ ਬਾਅਦ ਆ ਸਾਰੀ ਬਾਈ ਜਾਲੀ ਚੋਂ ਜੋ ਵੀ ਆ ਪੱਟ ਪਟਾ ਕੇ ਕੱਢ ਕੇ ਸਹੀ ਤਰੀਕੇ ਨਾਲ ਇੱਥੇ ਟੋਕਰੀਆਂ ਲਾ ਕੇ ਇੱਥੇ ਖੁੱਲਾ ਖੁੱਡਾ ਆਪਣਾ ਖਾਨੇ ਪੈ ਜਾਣੇ ਹਨਾ, ਖਾਨੇ ਪਾ ਕੇ ਤੇ ਇਹ 'ਚ ਜੋੜੇ ਲਾਵਾਂਗੇ ਬਾਈ। ਆ ਫਿਰ ਉਦਣ ਹੀ ਸਾਫ਼ ਕਰੂੰਗਾ, ਇੱਥੇ ਕਰਨਾ ਔਖਾ ਹੀ ਆ ਬਈ, ਆ ਕੱਢ ਲੈਣੀ ਬਾਹਰ ਆਪਾਂ ਡੋਲੀ ਜੀ ਕੱਢ ਕੇ ਰੰਗ ਰੂੰਗ ਕਰਕੇ ਇਹਨੂੰ ਵਧੀਆ ਧੋ ਸਵਾਰ ਕੇ ਨਾ ਚੰਗੀ ਤਰ੍ਹਾਂ ਰੱਖਾਂਗੇ ਬਈ। ਇਹ 'ਚ ਕਿਵੇਂ ਬੱਚੇ ਬੁੱਚੇ ਆਪਾਂ ਛੋਟੇ ਪਾਲ ਪੂਲ ਲਈਦੇ ਹਨਾ, ਤੇ ਰੱਖ ਲਈਦੇ ਪਾਲਣ ਵਾਸਤੇ, ਤਾਂ ਜਾਂ ਗਰਮੀਆਂ ਨੂੰ ਵੀ ਕੰਮ ਆ ਜਾਂਦੀ ਇਹ ਐਕਸਪਾਇਰ ਡੋਲੀ ਦਾ ਸਮਝ ਲਓ ਆਪਣੀ ਇੱਕ, ਉੱਦਾਂ ਹੀ ਫਾਲਤੂ ਲਾ ਲਓ ਹਨਾ। ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਮੈਂ ਤਾਂ ਨਹੀਂ ਸਾਫ਼ ਕੀਤੀ ਬਾਈ, ਬਸ ਕੱਢਣੇ ਸੀ, ਮੈਂ ਕਿਹਾ ਚੱਲ ਇੱਕ ਦਿਨ ਹੀ ਬੱਚੇ ਕੱਢਾਂਗੇ ਤੇ ਫੇਰ ਹੀ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਤੇ ਇਹਦੇ ਨੱਕ ਤੇ ਉਹ ਜ਼ਹਿਰ ਜਿਹਾ ਹੋਇਆ, ਮੈਂ ਦੋ ਕੁ ਦਿਨ ਦਿੱਤਾ ਸੀ ਬਾਈ, ਸੁੱਕ ਗਿਆ। ਕੱਲ ਮੇਰੇ ਤੋਂ ਦੇ ਨਹੀਂ ਹੋਇਆ, ਅੱਜ ਫੇਰ ਟੈਟਰਾਸਾਈਕਲਿਨ ਦਾ ਪਾਊਡਰ ਇਹਨੂੰ ਚੁਟਕੀ ਫੇਰ ਦੇ ਦਾਂਗੇ ਤੇ ਐਨ ਸੁੱਕ ਜਾਣਾ ਬਾਈ, ਕਾਲਾ ਪੈ ਗਿਆ। ਜਿਹੜੀਆਂ ਆਪਾਂ ਆਂਡਿਆਂ ਤੋਂ ਗੋਲੀਆਂ ਬਣਾਈਆਂ ਸੀ ਤੇ ਫੋਕੇ ਆਂਡੇ Kabutar ਲਵਾਉਂਦੇ ਉਹ ਵੀ, ਤੇ ਆਹ ਗੋਲੀਆਂ ਗੋਲੀਆਂ ਦਈਏ ਬਾਈ ਇੱਕ ਇੱਕ ਸਾਰਿਆਂ ਨੂੰ, ਠੀਕ ਆ। ਤੇ ਉਧਰੋਂ ਮਾਦੀਆਂ ਨੂੰ ਵੀ ਦੇਣੀ ਆ ਤੇ ਇਧਰੋਂ ਨਰਾਂ ਨੂੰ ਵੀ ਦੇਣੀ ਆ। ਤੇ ਫੇਰ ਖੁੱਡੇ ਖੱਡੇ ਬਾਈ ਬਾਅਦ ਚੋਂ ਹੀ ਸਾਫ਼ ਕਰਾਂਗੇ ਹੁਣ ਇੱਕ ਵਾਰੀ। ਤੇ ਆਹ ਤੇ ਗੰਦਾ ਨਹੀਂ ਹੈਗਾ, ਮਿੱਟੀ ਪੁੱਟੀ ਆਪਾਂ ਸਾਫ਼ ਕਰਕੇ ਤੁਹਾਡੇ ਸਾਹਮਣੇ ਤਿੰਨੇ ਖੁੱਡੇ ਸਾਫ਼ ਕੀਤੇ ਸੀ। ਆਹ ਵੀ ਖੁੱਡਾ ਥੱਲੇ ਥੱਲੇ ਵਾਲੇ ਮਤਲਬ ਸਾਰੇ ਖੁੱਡੇ ਸਾਫ਼ ਹੀ ਆ ਆਪਣੇ, ਆਹ ਵੀ ਆ ਵੀ ਜਿੰਨੇ ਵੀ ਆ। ਉਦਾਂ ਹੁਣ ਚਲੋ ਬਿੱਠਾ ਬੁੱਠਾ ਹੋ ਗਈਆਂ, ਢੇਲੇ ਆ ਨਾ ਮਿੱਟੀ ਦੇ, ਤੇ ਇੱਕ ਪਰਪੂਰ ਇਕੱਠੇ ਕਰਕੇ ਆਂਡੇ ਦਿੰਦੀਆਂ, ਉਹਦੇ ਕਰਕੇ ਵੀ ਲੱਗਦਾ। ਤੇ ਇਹ ਵੀ ਚੱਕ ਲਾਂਗੇ ਬਸ ਬਾਈ, ਸਾਫ਼ ਸੂਫ ਕਰਕੇ ਮਿੱਟੀ ਦੂਜੀ ਲਾਲ ਮਿੱਟੀ ਲਿਆ ਕੇ ਸਿੱਟਾਂਗੇ ਇਹਨਾਂ ਦੇ, ਕਿਉਂਕਿ ਖੁੱਡੇ ਬਾਈ ਬਾਹਲੇ ਸਾਫ਼ ਕਰਨਾ ਵੀ ਕੰਮ ਖਰਾਬ ਹੁੰਦਾ, ਠੀਕ ਆ। ਆ ਮਿੱਟੀ ਪਤਲੀ ਪਤਲੀ ਪਾਈ ਹੋਈ ਆ ਥੱਲੇ ਤੇ ਕੰਮ ਸੈੱਟ ਜਿਹਾ ਰਹਿੰਦਾ ਹਨਾ। ਜੇ ਬਾਹਲੇ ਖੁੱਡੇ ਸਾਫ਼ ਕਰੀਏ ਤੇ ਨਾ ਜਿੱਥੇ ਬਾਈ ਤਾਂ ਵੀ ਕਬੂਤਰਾਂ 'ਚ ਬਿਮਾਰੀ ਆ ਜਾਂਦੀ। ਇਹ ਹਰੇ ਮਿੱਟੀ ਸਿੱਟੀ ਆ, ਹੁਣ ਇੱਕ ਵਾਰੀ ਚੱਕ ਕੇ ਤੇ ਲਾਲ ਮਿੱਟੀ ਸਿੱਟਾਂਗੇ ਬਾਈ।
ਆਹ ਬਾਬੇ ਉਹ ਲਿਆਂਦਾ ਆਪਾਂ ਬਾਜਰਾ, ਠੀਕ ਆ। ਹੁਣ ਬਾਈ ਕਹਿਣਗੇ ਯਾਰ ਤੂੰ ਤਾਂ ਕਹਿੰਦਾ ਬਾਜਰਾ ਪਾਉਣਾ ਹੀ ਨਹੀਂ, ਪਾਉਣਾ ਹੀ ਨਹੀਂ ਹਨਾ, ਤੇ ਇਹ ਪਾਉਣਾ ਕਾਹਤੋਂ ਆ? ਜਿਹੜੀਆਂ ਬਾਈ ਆਪਣੀਆਂ ਅੰਡਿਆਂ ਤੋਂ ਮਾਦੀਆਂ ਬੰਦ ਹੋਈਆਂ ਜਾਂ ਜਿਹੜੇ ਫੋਕੇ ਆਂਡੇ ਲਵਾਉਂਦੇ ਆ, ਗਰਮੈਸ਼ ਵਾਸਤੇ ਸਿਰਫ ਉਹਨਾਂ ਲਈ ਲਿਆਇਆ ਮੈਂ, ਕਿਲੋ ਖੰਡ ਹੀ ਲਿਆਂਦਾ, ਉਹਨਾਂ ਨੂੰ ਹੀ ਪਾਉਣੇ ਆ। ਜਿਹੜੀਆਂ ਅੰਡਿਆਂ ਤੋਂ ਮਾਦੀਆਂ ਬੰਦ ਹੋਈਆਂ ਤੇ ਜਿਹੜੇ ਨਰ ਜਿਹੜੇ ਆ ਫੋਕੇ ਆਂਡੇ ਲਵਾਉਂਦੇ ਆ ਤਾਕਤ ਵਾਸਤੇ, ਸਿਰਫ ਉਹਨਾਂ ਨੂੰ ਥੋੜ੍ਹੇ ਦਿਨ ਆਪਾਂ ਦਸ ਪੰਦਰਾਂ ਦਿਨ ਪਾਉਣਾ ਆ ਤੇ ਬਾਅਦ ਚੋਂ ਬਾਈ ਬੰਦ ਕਰ ਦੇਣਾ। ਵੱਡੇ ਕਬੂਤਰਾਂ ਦਾ ਕੋਈ ਏਡਾ ਨੁਕਸਾਨ ਨਹੀਂ ਹੁੰਦਾ, ਡਾਵਿਆਂ ਨੂੰ ਨਹੀਂ ਪਾਈਦਾ ਬਾਜਰਾ, ਠੀਕ ਆ। ਨਾ ਬੱਚੇ ਪਾਲਦਿਆਂ ਨੂੰ ਵੀ ਨਹੀਂ ਮੈਂ ਪਾਉਂਦਾ ਹੁੰਦਾ, ਬੱਚਿਆਂ ਤੱਕ ਵੀ ਜਾਣਾ ਫਿਰ ਫਿੰਸਣੀਆਂ ਬਹੁਤ ਹੁੰਦੀਆਂ ਇਹਦੇ ਨਾਲ, ਠੀਕ ਆ। ਤੇ ਖੁਰਾਕ ਘੱਟੇ ਹੀ ਰੱਖਦਾ ਹੁੰਦਾ ਛੋਟੇ ਬੱਚਿਆਂ ਨੂੰ ਮੈਂ। ਆਹ ਬਾਈ ਬਾਜਰਾ, ਬਾਜਰਾ ਜਮਾਂ ਸਾਫ਼ ਆ ਤੇ ਇਹ ਥੋੜ੍ਹੇ ਕੁ ਦਿਨ ਪਾਵਾਂਗੇ ਆਪਾਂ, ਪੰਦਰਾਂ ਵੀਹ ਦਿਨ, ਜਿੰਨੇ ਦਿਨ ਦਵਾਈ ਚਲਾਵਾਂਗੇ ਨਾ ਓਨੇ ਦਿਨ ਮੈਂ ਇੰਨਾ ਕੁ ਜਿੱਦਾਂ ਇੰਨਾ ਕੁ ਮਾਦੀਆਂ ਨੂੰ ਸਿੱਟ ਦਿੰਦਾ ਹੁੰਦਾ ਤੇ ਇੰਨਾ ਕੁ ਨਰਾਂ ਨੂੰ, ਤੇ ਉਹ ਖਾ ਖੂ ਲੈਂਦੇ। ਤੇ ਉਹਦੇ ਨਾਲ ਬਾਈ ਜਿਹੜੀ ਆਂਡੇ ਦੀ ਛਿੱਲ ਛੁੱਲ ਆ ਜਾਂ ਕੋਈ ਵੀ ਅੰਦਰੋਂ ਕਮਜ਼ੋਰੀ ਆ ਉਹ ਖੁਰਾਕ ਦੇ ਨਾਲ ਹੀ ਸੈੱਟ ਹੋਣੀ। ਤੇ ਇਹ ਹੁੰਦਾ ਗਰਮ ਬਹੁਤ, ਤੇ ਇਹਨਾਂ ਗਰਮੈਸ਼ ਮਿਲੂਗੀ ਤੇ ਆਂਡੇ ਉਂਡੇ ਜਿਹੜੇ ਨਰ ਨਹੀਂ ਲਵਾਉਂਦੇ ਉਹ ਲਵਾਉਣ ਲੱਗ ਪੈਣਗੇ ਬਾਈ।
ਜਿਹੜੇ ਸੁਸਤ ਸੁਸਤ ਬਹਿ ਜਾਂਦੇ ਨਾ, ਆਪਾਂ ਨਵੇਂ ਜੋੜੇ ਲਾਈਦੇ ਆ, ਸੁਸਤ ਜਿਹੇ ਬੈਠੇ ਰਹਿੰਦੇ ਆ ਜਾਂ ਕੁੜਕਦੇ ਨਹੀਂ, ਉਹਨਾਂ ਨੂੰ ਥੋੜ੍ਹੇ ਦਿਨ ਬਾਜਰਾ ਪਾ ਲਓ ਬਾਈ, ਕੋਈ ਚੱਕਰ ਨਹੀਂ, ਥੋੜ੍ਹਾ ਹੀ ਬਸ ਉਹਨਾਂ ਨੂੰ, ਬੱਚਿਆਂ ਤੱਕ ਨਾ ਪਹੁੰਚੇ। ਜਦੋਂ ਆਂਡੇ ਉਂਡੇ ਲਾ ਲਏ ਉਦੋਂ ਪੰਜ ਸੱਤ ਦਿਨ ਦਸ ਦਿਨ ਬਾਅਦ ਬੰਦ ਕਰ ਦਿਓ, ਜਦੋਂ ਬੱਚੇ ਨਿਕਲਣ ਵਾਲੇ ਆ, ਫੇਰ ਨਹੀਂ ਬਾਈ ਬਾਜਰਾ ਪਾਉਣਾ। ਬੱਚੇ ਬਹਿ ਗਏ ਸੀ ਸਾਰੇ, ਠੀਕ ਆ, ਤੇ ਉਹ ਵੀ ਬਹਿ ਗਏ। ਟਾਈਮ ਹੋ ਗਿਆ ਬਾਈ ਦੋ ਵੱਜ ਕੇ ਪੰਦਰਾਂ ਮਿੰਟ ਦਾ, ਠੀਕ ਆ, ਤੇ ਬੱਚੇ ਸਾਰੇ ਬਹਿ ਗਏ ਬਾਈ, ਬੱਚੇ ਡੱਕ ਲਏ ਸੀਗੇ। ਤੇ ਹੁਣ ਬਾਈ ਦਾਣਾ ਦੂਣਾ ਧੋਈਏ, ਦਾਣਾ ਸੁਕਾਈਏ ਤੇ ਉਸ ਤੋਂ ਬਾਅਦ ਫਿਰ ਦਾਣਾ ਪਾ ਲਈਏ। ਕਣਕ ਧੋ ਕੇ ਪਾਤੀ ਸੁੱਕਣੇ, ਠੀਕ ਆ, ਤੇ ਰਹਿਣ ਦਾਂਗੇ ਘੰਟਾ ਖੰਡ ਨੇ, ਐਂ ਚੰਗੀ ਤਰ੍ਹਾਂ ਡਰਾਈ ਹੋ ਜਾਣਾ, ਹਵਾ ਹੁਵਾ ਫਿਰਦੀ ਆ। ਜਾਲੀ ਤੇ ਪਾਉਣ ਦਾ ਇਹੀ ਮਕਸਦ ਆ ਬਾਈ ਕਿ ਜਿਹੜੀ ਸੁੱਕ ਜਲਦੀ ਜਾਂਦੀ, ਇੱਕ ਛਾਨੀ ਜਾਂਦੀ ਬਾਈ, ਜਿਹੜਾ ਫਾਲਤੂ ਦਾਣਾ ਕੋਈ ਵੀ ਛਿੱਟੀ ਸੁੱਟੀ ਉਹ ਥੱਲੇ ਡਿੱਗ ਜਾਂਦੀ ਆ, ਠੀਕ ਆ। ਉਹ ਚੱਕ ਕੇ ਆਪਾਂ ਜਿਹੜੀਆਂ ਕਬੂਤਰੀਆਂ ਵਿੰਗੀਆਂ ਹੋਈਆਂ ਕਈ ਵੇਲੇ ਉਹਨਾਂ ਨੂੰ ਪਾ ਦਈਦੀ ਬਾਈ, ਜਿਹੜੀ ਸਿੱਟੀ ਥੱਲੇ ਡਿੱਗਦੀ ਆ ਨਾ, ਉਹਨਾਂ ਨੂੰ ਗਰਮੈਸ਼ ਵਾਸਤੇ, ਤਾਕਤ ਵਾਸਤੇ ਉਹਨਾਂ ਨੂੰ ਪਾ ਪੂ ਦੇਈਦੀ ਆ, ਠੀਕ ਆ। ਵੈਸੇ ਆਪਾਂ ਮਤਲਬ ਕਣਕ ਕੁਣਕ ਧੋ ਕੇ ਐਨ ਸਾਫ਼ ਸੁਥਰੀ, ਇਹਦੇ ਵਿੱਚ ਕੋਈ ਐਕਸਟਰਾ ਦਾਣਾ ਨਹੀਂ ਹੋਊਗਾ, ਪਤਾ ਹੋਊਗਾ ਵੀ ਅਸੀਂ ਪਾਇਆ ਕੀ ਕੀ ਆ, ਮੂੰਗੀ ਸਰੋਂ ਜਾਂ ਜੋ ਵੀ ਅਸੀਂ ਪਾਉਂਦੇ ਆ ਸਾਨੂੰ ਪਤਾ ਹੋਊਗਾ। ਐਦਾਂ ਦਾਣੇ ਦੇ ਵਿੱਚ ਬਾਈ ਕੁਛ ਵੀ ਬੂਟੀ ਬਾਟੀ ਵੱਢ ਕੇ ਆਈ ਹੁੰਦੀ, ਇੱਦਾਂ ਹੀ ਆਪਾਂ ਦਾਣਾ ਪਾ ਦਿੰਦੇ ਆ ਤੇ ਉਹਦਾ ਪਤਾ ਨਹੀਂ ਬਾਈ ਕਿਹੜਾ ਕਿਹੜਾ ਦਾਣਾ ਚੱਲ ਗਿਆ ਜਿਹਦਾ ਨੁਕਸਾਨ ਹੀ ਹੋਵੇ, ਠੀਕ ਆ। ਕਈ ਵੇਲੇ ਕਬੂਤਰ ਗਲਿਚ ਵੀ ਦਿੰਦੇ, ਕੋਈ ਕੂੜੀ ਇੱਦਾਂ ਦੀ ਸਿੱਟੀ ਸੁੱਟੀ ਜਾਂ ਕੋਈ ਵੀ ਇੱਦਾਂ ਦਾ ਵਿੱਚ ਹੁੰਦਾ ਹਨਾ। ਗੁੱਲੀ ਡੰਡਾ ਉੱਦਾਂ ਆਪਾਂ ਪਾ ਦਈਦਾ, ਇਹ ਨਹੀਂ ਪਾਈਦਾ ਨਹੀਂ ਪਾਈਦਾ ਉਹਨਾਂ ਨੂੰ ਜਿਹੜੇ ਕਬੂਤਰ ਢਿੱਲੇ ਢੁੱਲੇ ਹੋਏ ਹੋਣ ਤੇ ਉਹਨਾਂ ਨੂੰ ਥੋੜ੍ਹੇ ਕੁ ਦਿਨ ਪਾ ਵੀ ਦੇਈਦਾ, ਕੋਈ ਐਡੀ ਕੋਈ ਗੱਲ ਵੀ ਹੈ। ਆਹ ਜਿਹੜੀ ਬਾਈ ਮਲਟੀ ਸਟਾਰ ਐਚ ਲਿਆਂਦੀ ਸੀ ਨਾ ਆਪਾਂ, ਵਿਟਾਮਿਨ ਐਚ ਹੀ ਆ, ਮਤਲਬ ਇਹਦੇ ਵਿੱਚ ਹੈਗਾ ਵਿਟਾਮਿਨ ਐਚ ਵੀ ਹਨਾ। ਇਹ ਕਿੱਧਰ ਗਿਆ, ਆਹ ਵੇਖੋ, ਤੇ ਇਹ ਵਧੀਆ ਬਾਈ ਹਨਾ, ਆਂਡਿਆਂ ਉਂਡਿਆਂ ਤੋਂ ਬੰਦ ਮਾਦੀਆਂ ਲਈ। ਜੇ ਕਿੱਦਾਂ ਇੱਕ ਮਾਦੀ ਆਂਡੇ ਲਾਉਂਦੀ ਨਹੀਂ ਸੀ, ਹੁਣੀ ਮੈਂ ਦਿੰਦਾ ਸੀ ਤੇ ਉਹਨੇ ਅੱਜ ਆਂਡੇ ਲਾਤੇ ਬਾਈ, ਠੀਕ ਆ। ਆਹ ਹੀ ਦਿੱਤੀਆਂ, ਦੋ ਦੋ ਬੂੰਦਾਂ ਦਿੰਦਾ ਰਿਹਾ ਸਵੇਰੇ ਸ਼ਾਮ, ਤੇ ਇਹਨੇ ਅੱਜ ਆਂਡੇ ਲਾਤੇ ਮਾਦੀ ਨੇ, ਉਹਨੇ ਹਫ਼ਤਾ ਹੋ ਗਿਆ ਦਿੰਦੇ ਨੂੰ। ਤੇ ਉਹ ਮਤਲਬ ਵੈਸੇ ਹੀ ਲੇਟ ਸੀ, ਇਹ ਨਹੀਂ ਕਿ ਆਂਡਿਆਂ ਤੋਂ ਬੰਦ ਸੀ, ਵੈਸੇ ਹੀ ਲੇਟ ਹੋ ਗਈ ਸੀ, ਝਾੜੇ ਝੂੜੇ ਪਈ ਕਰ ਕਰਕੇ ਤੇ ਆਂਡੇ ਲਾਉਂਦੀ ਨਹੀਂ ਸੀ ਹਨਾ, ਹੁਣ ਲਾ ਗਈ। ਤੇ ਇਹਨਾਂ ਨੂੰ ਵੀ ਦਾਣਾ ਦੂਣਾ ਬਾਈ ਪਾਈਏ, ਟਾਈਮ ਬਹੁਤ ਹੋ ਗਿਆ। ਤੇ ਡੰਡੇ ਵਾਲੇ ਦੇ ਬੱਚੇ ਉੱਪਰ ਪਏ ਆ, ਉਹ ਵੀ ਲਿਆ ਕੇ ਥੱਲੇ ਛੱਡੀਏ। ਤੇ ਆਹ ਚਿੜੀਆਂ ਨੂੰ ਵੀ ਬਾਈ ਦਾਣਾ ਪਾਈਏ ਵੀ ਭੁੱਖੀਆਂ, ਠੀਕ ਆ। ਕੱਲ੍ਹ ਉਹਨਾਂ ਦਾ ਕੇਸ ਸਾਫ਼ ਕਰਨਾ ਵਿੱਚੋਂ ਚੰਗੀ ਤਰ੍ਹਾਂ ਤੇ ਉਹ ਉੱਪਰ ਲਾਈਏ ਹਨਾ ਕੁਝ ਜੀ, ਕਿਉਂਕਿ ਯਾਰ ਟਾਈਮ ਨਹੀਂ ਲੱਗਾ, ਉਧਰ ਨਗਰ ਕੀਰਤਨ ਤੇ ਲੱਗੇ ਰਹੇ, ਕੱਲ੍ਹ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਹਨਾ, ਤੇ ਫਿਰ ਉਹਦੇ ਕਰਕੇ ਲੇਟ ਹੋ ਗਏ ਬਾਈ। ਹੁਣ ਅੱਜ ਕੱਲ੍ਹ ਨੂੰ ਕਰਾਂਗੇ ਖੁੱਡੇ ਸਾਫ਼ ਜਿਹੜੇ ਉੱਪਰ ਵਾਲੇ ਵੀ, ਤੇ ਉਹਨਾਂ 'ਚ ਵੀ ਲਾਲ ਮਿੱਟੀ ਲਿਆ ਕੇ ਬਾਈ ਪਾਵਾਂਗੇ। ਤੇ ਸ਼ਾਹ ਦਾ ਮੇਰਾ ਫੇਰ ਰਹਿ ਗਿਆ ਬਾਈ ਜੋੜਾ ਅੱਜ ਲਾਉਣਾ ਹਨਾ, ਸ਼ਾਹ ਕੱਲ੍ਹ ਨੂੰ ਜੋੜੇ ਲਾਵਾਂਗੇ ਬਾਈ। ਕੱਲ੍ਹ ਜੇ ਕਿਸੇ ਵੀ ਹਾਲਤ ਦੇ ਜਿਹੜੇ ਜੋੜੇ ਆਪਾਂ ਜੋੜੇ ਲਾਉਣੇ ਆ ਨਾ, ਕੱਲ੍ਹ ਨੂੰ ਲਾ ਲੈਣੇ ਬਾਈ, ਪਰਲਾ ਖੁੱਡਾ ਖਾਲੀ ਕਰਕੇ, ਠੀਕ ਆ। ਬੱਚੇ ਚੱਕ ਲੈਣੇ ਉਧਰੋਂ, ਤਿੰਨੇ ਬੱਚੇ ਆਪਾਂ ਹੱਥੀਂ ਪਾਲ ਲੈਣੇ ਜਿਹੜੇ ਤਿੰਨ ਆ ਉਧਰ, ਠੀਕ ਆ। ਡੰਡੇ ਵਾਲੇ ਦੇ ਤਾਂ ਬੱਚੇ ਦਾਣਾ ਖਾਂਦੇ ਹੀ ਆ, ਉਹ ਤਿੰਨੇ ਬੱਚੇ ਹੱਥੀਂ ਪਾਲ ਕੇ ਤੇ ਜੋੜੇ ਚੱਕ ਕੇ ਤੇ ਉਧਰ ਬਾਈ ਜੋੜੇ ਲਾਈਏ ਆਪਾਂ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਪਹਿਲਾਂ ਤਾਂ ਬਾਈ ਅਮਰਾਨ ਇੱਕ ਹਨਾ ਬਾਈ, ਕੋਈ ਚੱਕਰ ਨਹੀਂ, ਮੈਂ ਇੱਕ ਦੋ ਦਿਨ ਦੇ ਵਿੱਚ ਵੀ ਗੇੜਾ ਲੱਗਾ ਤੇ ਮੈਂ ਜੋੜੇ ਫੜਾ ਆਉਂਗਾ, ਕੋਈ ਚੱਕਰ ਨਹੀਂ, ਠੀਕ ਆ। ਤੇ ਬਾਕੀ ਬਾਈਆਂ ਦੇ ਵੀ ਕਮੈਂਟਾਂ ਦੇ ਜਵਾਬ ਦਈਏ। ਮੈਂ ਪਿਛਲੀ ਵੀਡੀਓ ਤੇ ਬਾਈ ਕਮੈਂਟ ਪੜ੍ਹੇ ਨਹੀਂ ਹੈਗੇ, ਕੱਲ੍ਹ ਵਾਲੀ ਤੇ ਪੜ੍ਹੇ, ਥੋੜ੍ਹੇ ਜਿਹੇ ਕਮੈਂਟ ਆਏ ਸੀਗੇ ਤੇ ਉਹਨਾਂ ਦੇ ਜਵਾਬ ਆਪਾਂ ਦੇ ਦਿੰਦੇ ਆ। ਬਾਕੀ ਸਾਰੇ ਵੀਰਾਂ ਨੇ ਵਧਾਈਆਂ ਦਿੱਤੀਆਂ ਸੀ, ਠੀਕ ਆ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਕਬੂਤਰ ਗੁੜਕਦੇ ਨਹੀਂ ਹੈਗੇ, ਜੇ ਗੁੜਕਦੇ ਆ ਤੇ ਆਵਾਜ਼ ਬਹੁਤ ਘੱਟ ਹੁੰਦੀ, ਠੀਕ ਆ ਬਾਈ।
ਬਾਈ ਮੈਂ ਪਹਿਲਾਂ ਵੀ ਕਈ ਵੀਡੀਓ 'ਚ ਦੱਸਿਆ ਵੀ ਜੇ Kabutar ਗੁੜਕਦੇ ਨਹੀਂ ਜਾਂ ਨਿਸਰਦੇ ਨਹੀਂ, ਉਹਨਾਂ ਨੂੰ ਹੁਣ ਵੀ ਦੱਸ ਦਿੰਦਾ, ਪਹਿਲਾਂ ਥੋੜ੍ਹੇ ਦਿਨ ਬਾਜਰਾ ਪਾਓ ਉਹਨਾਂ ਨੂੰ, ਠੀਕ ਆ। ਬਾਜਰਾ ਪਾ ਸਕਦੇ ਜਿਹੜੇ Kabutar ਗੁੜਕਦੇ ਨਹੀਂ, ਨਿਸਰਦੇ ਨਹੀਂ, ਠੀਕ ਆ। ਧੋ ਕੇ ਪਾਉਣਾ ਧੋ ਕੇ ਪਾ ਲਓ, ਇੱਦਾਂ ਹੀ ਪਾਉਣਾ ਇੱਦਾਂ ਹੀ ਪਾ ਲਓ, ਕੋਈ ਚੱਕਰ ਨਹੀਂ। ਪਰ ਇੰਨਾ ਦੁਕਾਨ ਵਾਲੇ ਤੋਂ ਇੱਕ ਵਾਰੀ ਸ਼ੋਰ ਕਰ ਲਓ ਵੀ ਦਵਾਈ ਦਵੂਈ ਨਾ ਲੱਗੀ ਹੋਵੇ, ਬੀਜਣ ਵਾਲਾ ਨਾ ਹੋਵੇ, ਵੈਸੇ ਦੂਜਾ ਹੋਵੇ, ਠੀਕ ਆ। ਅਤੇ ਇੱਕ ਇਹ ਕਰ ਲਿਓ। ਅਤੇ ਬਾਈ ਨਾਲ ਮੁਨੱਕਾ ਲੈ ਕੇ, ਠੀਕ ਆ, ਅੱਧੇ ਮੁਨੱਕੇ ਦੇ ਵਿੱਚ ਬਾਈ ਬੀ ਕੱਢ ਕੇ ਇੱਕ ਕਾਲੀ ਮਿਰਚ ਪਾ ਕੇ ਬਾਈ ਉਹ ਦੇ ਕੇ ਅਤੇ ਧੁੱਪੇ ਪਾ ਦਿਓ ਦਸ ਪੰਦਰਾਂ ਮਿੰਟ। ਉਹਦੇ ਨਾਲ ਜੇ ਰੇਸ਼ਾ ਰੂਸ਼ਾ ਵੀ ਹੋਊਗਾ ਨਾ, ਨੱਕ ਨੁੱਕ ਬੰਦ ਹੋਊਗਾ, ਜਿਹੜੀ ਆਵਾਜ਼ ਨਹੀਂ ਆਉਂਦੀ, ਉਹ ਵੀ ਆ ਜਾਊਗੀ ਬਾਈ, ਠੀਕ ਆ। ਅਤੇ ਬਸ ਆਹੀ ਪ੍ਰੋਸੀਜਰ ਹੁੰਦਾ, ਹੋਰ ਕੁਝ ਨਹੀਂ ਬਾਈ। Kabutar ਗਰਮ ਹੋਵੇ ਤਾਂ ਆਪੇ ਗੁੜਕਦੇ ਰਹਿੰਦੇ ਆ, ਅਤੇ ਜਾਂ ਰੇਸ਼ਾ ਰੂਸ਼ਾ ਹੋਵੇ ਤਾਂ ਨਹੀਂ Kabutar ਗੁੜਕਦੇ ਹੈ ਨਾ, ਠੰਡ ਠੁੰਡ ਨਾ ਲੱਗੀ ਹੋਵੇ। ਅਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜੇ ਆਪਾਂ ਕਬੂਤਰੀ ਦੀ ਨਸਲ ਹੀ ਪਿਓਰ ਕਰਨੀ ਹੋਵੇ, ਉਹ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਬਾਈ? ਉਹਦਾ ਇਹ ਚੱਕਰ ਆ ਬਾਈ, ਦੇਖੋ ਤੁਸੀਂ ਕਬੂਤਰੀ Kabutar ਦੇ ਬੱਚੇ ਕਢਾ ਲਏ, ਠੀਕ ਆ, ਜਿਹੜੀ ਕਬੂਤਰੀ ਦੀ ਤੁਸੀਂ ਨਸਲ ਬਣਾਉਣੀ ਨਾ ਉਹਦੇ ਬੱਚੇ ਕਢਾ ਲਏ ਬਾਈ, ਉਹਦੇ ਵਿੱਚੋਂ ਜਿਹੜਾ ਨਰ ਬਣਦਾ, ਠੀਕ ਆ, ਮਾਦੀ ਵਰਗਾ ਸੇਮ ਨਰ ਨਿਕਲਦਾ, ਭਾਵੇਂ ਦੋ ਝੋਲੀਆਂ ਲੈ ਲਓ, ਤਿੰਨ ਲੈ ਲਓ, ਮਾਦੀ ਵਰਗਾ ਹੀ ਹੋਵੇ ਸੇਮ ਟੂ ਸੇਮ, ਠੀਕ ਆ। ਉਹ ਲੈ ਕੇ ਬਾਈ ਜਿਹੜੀ ਉਹਦੀ ਧੀ ਨਿਕਲੀ ਆ ਬਾਈ, ਠੀਕ ਆ, ਉਹ ਵੀ ਭਾਵੇਂ ਮਾਦੀ ਵਰਗੀ ਹੋਵੇ ਤਾਂ ਚੱਲੂਗੀ, ਠੀਕ ਆ, ਬਾਕੀ ਨਰ ਵਰਗੀ ਵੀ ਹੋਵੇ ਤਾਂ ਵੀ ਚੱਲੂਗੀ, ਪਰ ਮਾਦੀ ਵਰਗੀ ਹੋਵੇ ਤਾਂ ਵਧੀਆ। ਉਹ ਭਾਈ ਭੈਣ ਦਾ ਬਾਈ ਜੋੜਾ ਲਾ ਦਿਓ ਜਿਹੜੇ ਸੇਮ ਜਿਹੇ ਨਿਕਲੇ ਹੋਣ, ਠੀਕ ਆ। ਮਾਦੀ ਮਤਲਬ ਇੱਕ ਇੱਕ ਜੋੜੀ ਇੱਕ ਝੋਲੀ ਛੱਡ ਕੇ ਹੋਣੀ ਚਾਹੀਦੀ, ਸੇਮ ਝੋਲੀ ਦੀ ਨਾ ਹੋਵੇ, ਠੀਕ ਆ, ਅਲੱਗ-ਅਲੱਗ ਝੋਲੀ ਦੇ ਹੋਵੇ। ਜੇ ਜੇ ਪਹਿਲੀ ਝੋਲੀ ਦੀ ਮਾਦੀ ਆ ਤਾਂ ਦੂਜੀ ਝੋਲੀ ਦਾ ਨਰ ਹੋਵੇ, ਭਾਵੇਂ ਤੀਜੀ ਦਾ ਹੋਵੇ, ਗੈਪ ਪਾ ਕੇ ਲੈਣਾ, ਇੱਕੋ ਝੋਲੀ ਦੇ ਇਕੱਠੇ ਦੋਨੋਂ ਭਾਈ ਭੈਣ ਨਹੀਂ ਲਾ ਦੇਣੇ ਬਾਈ, ਠੀਕ ਆ। ਉਹ ਲਾ ਕੇ ਉਹ 'ਚੋਂ ਬਾਈ ਜਿਹੜਾ ਨਰ ਬਣੂ ਮਾਦੀ ਵਰਗਾ ਸੇਮ, ਜਿਹੜੀ ਜਿਹੜਾ ਤੁਸੀਂ ਭਾਈ ਭੈਣ ਦਾ ਲਾਇਆ ਨਾ, ਜਿਹੜੀ ਉਹਨਾਂ ਦੀ ਦਾਦੀ, ਮਤਲਬ ਦਾਦੀ ਦਾ ਲੱਗ ਜਾਣਾ ਹੈ ਨਾ, ਦਾਦੀ ਵਰਗਾ ਨਿਕਲੂਗਾ ਸੇਮ ਹੀ, ਅਤੇ ਉਹ ਪੱਠਾ ਬਾਈ ਤੁਸੀਂ ਆਪਦੀ ਦਾ ਉਹਦੀ ਦਾਦੀ ਨਾਲ ਲਾ ਦਿਓ ਉਹਨੂੰ, ਠੀਕ ਆ। ਉਹ 'ਚੋਂ ਜਿਹੜੇ ਬਾਈ ਬੱਚੇ ਬਣਨਗੇ ਉਹ ਪਿਓਰ ਮਾਦੀ ਦੀ ਫੁੱਲ ਸੌ ਚੋਂ ਸੌ ਪਰਸੈਂਟ ਉਹ ਨਸਲ ਹੋਊਗੀ ਬਾਈ, ਮਾਦੀ ਦੀ ਪਿਓਰ ਨਸਲ ਹੋਊਗੀ। ਤੁਸੀਂ ਜਿਹੜਾ ਮਤਲਬ ਉਹਦਾ ਪੁੱਤ ਪੁੱਤ ਨਿਕਲਦਾ ਉਹ ਵੀ ਲਾ ਸਕਦੇ, ਪਰ ਆਪਾਂ ਥੋੜ੍ਹਾ ਗਾਂਹ ਕਰ ਦਈਦਾ ਹੈ ਨਾ, ਵੀ ਗਾਂਹ ਜੋੜਾ ਲਾ ਕੇ ਬੱਚਾ ਫਿਰ ਲੈ ਲਈਦਾ, ਉਹ ਵੀ ਸਹੀ ਆ ਬਾਈ। ਉਹ 'ਚ ਬਲੱਡ ਦੇ ਥੋੜ੍ਹੇ ਜਿਹੇ ਚਾਂਸ ਘੱਟ ਜਾਂਦੇ ਆ ਬਿਮਾਰੀ ਆਉਣ ਦੇ, ਠੀਕ ਆ। ਕਈ ਵੇਲੇ ਆਪਾਂ ਮਾਂ ਪੁੱਤ ਦਾ ਲਾਉਂਦੇ, ਉਹ 'ਚ ਕਿਤੇ ਨਾ ਕਿਤੇ ਬਿਮਾਰੀ ਆ ਜਾਂਦੀ, ਕੱਲ੍ਹ ਨੂੰ ਬਲੱਡ ਉਹ ਲੜਨ ਜੋਗਾ ਨਹੀਂ ਰਹਿੰਦਾ ਬਿਮਾਰੀਆਂ ਦੇ ਨਾਲ, ਇਸ ਕਰਕੇ ਥੋੜ੍ਹੀ ਜਿਹੀ ਤੋੜ ਕੇ ਉੱਧਰੋਂ ਲਾਈਦਾ ਆਪਾਂ ਲਿਆ ਕੇ ਬੱਚਾ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਮਾਦੀ ਦੀ ਇੱਦਾਂ ਹੀ ਸੇਮ ਟੂ ਸੇਮ ਨਰ ਦੀ ਵੀ ਤੁਸੀਂ ਇੱਦਾਂ ਹੀ ਪਿਓਰ ਕਰ ਸਕਦੇ। ਪਹਿਲਾਂ ਮੈਂ ਸਪੈਸ਼ਲ ਇੱਥੇ ਵੀਡੀਓ ਬਣਾਈ ਵੀ ਹੋਈ ਆ ਇਸ ਮੁੱਦੇ 'ਤੇ ਹੈ ਨਾ, ਅਤੇ ਤੁਸੀਂ ਉਹ ਵੀ ਦੇਖ ਸਕਦੇ ਆ। ਅਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਬੱਚੇ ਕਢਾਈ ਦੇ ਆ, ਇੱਕ ਬੱਚਾ ਪਤਾ ਨਹੀਂ ਕਾਹਤੋਂ ਛੋਟਾ ਰਹਿ ਜਾਂਦਾ, ਕਾਹਤੋਂ ਵੱਡਾ ਹੋ ਜਾਂਦਾ। ਅਤੇ ਬਾਈ ਉਹਦੇ ਉਹ ਵੀ ਮੈਂ ਵੀਡੀਓ ਪਹਿਲਾਂ ਬਣਾਈ ਹੋਈ, ਤੁਹਾਨੂੰ ਬੜੀ ਵੀਡੀਓ 'ਚ ਦੱਸਿਆ ਹੋਇਆ ਉਹਦੇ ਬਾਰੇ ਵੀ, ਹੈ ਨਾ। ਜਿਹੜਾ ਬਾਈ ਛੋਟਾ ਬੱਚਾ ਹੁੰਦਾ ਆ, ਠੀਕ ਆ, ਅਤੇ ਜਿਹੜਾ ਵੱਡਾ ਹੁੰਦਾ, ਵੱਡੇ ਨੇ ਜਦੋਂ ਦਾਣਾ ਲੈ ਲਿਆ, ਵੱਡਾ ਬੱਚਾ ਚੱਕ ਲਓ ਬਾਈ ਜੋੜੇ ਥੱਲਿਓਂ, ਠੀਕ ਆ। ਜਦੋਂ ਦਾਣਾ ਦੇ ਦਿੱਤਾ ਨਾ ਮਾਂ ਪਿਓ ਨੇ, ਉਸ ਤੋਂ ਬਾਅਦ ਜਦੋਂ ਛੋਟੇ ਬੱਚੇ ਨੂੰ ਐਂ ਰਜਮਾ ਦਾਣਾ ਦੇ ਦਿੱਤਾ, ਫਿਰ ਦੁਬਾਰਾ ਵੱਡਾ ਬੱਚਾ ਉੱਥੇ ਹੀ ਰੱਖ ਲਓ। ਐਦਾਂ ਪੰਜ ਸੱਤ ਦਿਨ ਕਰੋ ਬਾਈ, ਇੱਕੋ ਜਿਹੇ ਬੱਚੇ ਬਰਾਬਰ ਹੋ ਜਾਣਗੇ, ਠੀਕ ਆ। ਭਾਵੇਂ ਤੁਸੀਂ ਦਾਣਾ ਦੇਣ ਤੋਂ ਪਹਿਲਾਂ ਹੀ ਬਾਈ ਵੱਡਾ ਬੱਚਾ ਉੱਥੋਂ ਚੱਕ ਲਓ, ਛੋਟਾ ਰਹਿਣ ਤੋਂ ਪਹਿਲਾਂ ਪਿਆ, ਫਿਰ ਦਾਣਾ ਪਾਓ। ਜਦੋਂ ਦਾਣਾ ਦੂਣਾ ਖਾ ਕੇ ਮਾਂ ਪਿਓ ਨੇ ਜਾ ਕੇ ਛੋਟੇ ਬੱਚੇ ਨੂੰ ਦਾਣਾ ਦੇ ਦਿੱਤਾ, ਫਿਰ ਉਸ ਤੋਂ ਬਾਅਦ ਬਾਈ ਜਾ ਕੇ ਤੁਸੀਂ ਵੱਡਾ ਬੱਚਾ ਰੱਖ ਲਓ, ਉਹਨੇ ਆਪੀ ਦਾਣਾ ਲੈ ਲੈਣਾ। ਉਹਦੇ ਨਾਲ ਬਾਈ ਦੋਨੇ ਫਿਰ ਬੈਲੈਂਸ ਜਿਹਾ ਹੋ ਜਾਂਦਾ, ਇੱਕੋ ਜਿਹੇ ਬੱਚੇ ਹੋ ਜਾਂਦੇ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਗੈਪ ਘੱਟ ਜਾਂਦਾ, ਠੀਕ ਆ।
ਉਹ ਇਹ ਕਰਨ ਦਾ ਕਈ ਵੇਲੇ ਨਾ ਇੱਕ ਅੱਧੇ ਦਿਨ ਦਾ ਗੈਪ ਜ਼ਿਆਦਾ ਪੈ ਜਾਂਦਾ ਤੇ ਵੱਡਾ ਬੱਚਾ ਥੋੜ੍ਹਾ ਐਕਟਿਵ ਹੋ ਜਾਂਦਾ, ਉਹ ਫਿਰ ਛੋਟੇ ਬੱਚੇ ਨੂੰ ਦਾਣਾ ਨਹੀਂ ਲੈਣ ਦਿੰਦਾ। ਉਹਦੇ ਕਰਕੇ ਫਿਰ ਉਹ ਦਾਣਾ ਆਪ ਲੈਂਦਾ ਰਹਿੰਦਾ ਤੇ ਛੋਟੇ ਬੱਚੇ ਤੱਕ ਦਾਣਾ ਨਹੀਂ ਪਹੁੰਚਦਾ, ਛੋਟਾ ਬੱਚਾ ਹੋਰ ਦਿਨੋਂ ਦਿਨੀ ਮਾੜਾ ਹੁੰਦਾ ਜਾਂਦਾ। ਤੇ ਉਹਦੇ ਕਰਕੇ ਬਸ ਇਸ ਤਰੀਕੇ ਨਾਲ ਤੁਸੀਂ ਕਰ ਲਿਆ ਕਰੋ ਤੇ ਬੱਚੇ ਵਧੀਆ ਪਲ ਜਾਣੇ ਬਾਈ, ਇੱਕੋ ਜਿਹੇ ਬਰਾਬਰ ਹੋ ਜਾਣੇ। ਇੱਟ ਕੁੱਟ ਕੇ ਜ਼ਰੂਰ ਪਾਇਆ ਕਰੋ, ਪਿੱਲੀ ਇੱਟ ਨਾ ਉਹ ਕੁੱਟ ਕੇ ਜ਼ਰੂਰ ਪਾਇਆ ਕਰੋ, ਉਹਦੇ ਨਾਲ ਬਾਈ ਬੱਚੇ ਐਨ ਤੰਦਰੁਸਤ ਰਹਿਣਗੇ, ਕੋਈ ਬਿਮਾਰ ਨਹੀਂ ਹੋਣਗੇ, ਇੱਕੋ ਜਿਹੇ ਪਲਣਗੇ ਤੁਸੀਂ ਜਦੋਂ ਇੱਟ ਪਾਓਗੇ ਤਾਂ। ਤੇ ਇੱਕ ਤੁਸੀਂ ਜਦੋਂ ਦਾਣਾ ਪਾਉਂਦੇ ਆ, ਇਹ ਨਹੀਂ ਕਿ ਦਾਣਾ ਪਾ ਤਾ ਵਾ ਠੀਕ ਆ, ਬਾਅਦ 'ਚੋਂ ਆਪਾਂ ਦੇਖਣਾ ਨਹੀਂ ਵੀ ਦਾਣਾ ਕਬੂਤਰਾਂ ਦੇ ਪੋਟੇ 'ਚ ਵੀ ਹੈਗਾ ਕਿ ਬੱਚੇ ਦੋਨਾਂ ਨੂੰ ਦਾਣਾ ਦਿੱਤਾ ਵੀ ਨਹੀਂ। ਖੁੱਲ੍ਹਾ ਦਾਣਾ ਪਾਓ ਬਾਈ, ਜੋੜਿਆਂ ਸਾਹਮਣੇ ਪਿਆ ਰਹਿਣ ਦਿਓ ਦਾਣਾ, ਠੀਕ ਹੈ। ਜਦੋਂ ਪ੍ਰੋਪਰ ਦਾਣਾ ਐਨ ਦੇ ਦੂ ਕੇ ਬੱਚਿਆਂ ਨੂੰ, ਫੇਰ ਬਾਅਦ 'ਚੋਂ ਘੰਟੇ ਦੋ ਘੰਟੇ ਬਾਅਦ ਫੇਰ ਦਾਣਾ ਪਾ ਦਿਓ, ਕੋਈ ਚੱਕਰ ਨਹੀਂ। ਦਾਣਾ ਚੱਕ ਲਓ ਪਹਿਲਾਂ, ਫੇਰ ਘੰਟੇ ਦੋ ਘੰਟੇ ਬਾਅਦ ਫੇਰ ਦਾਣਾ ਰੱਖ ਦਿਓ, ਕਿਉਂਕਿ ਇਹ ਨਹੀਂ ਬੱਚਿਆਂ ਨੂੰ, ਛੋਟੇ ਬੱਚੇ ਆ ਬਿੱਠਾ ਬੁੱਠਾ ਕਰਦੇ ਰਹਿੰਦੇ, ਉਹ ਭੁੱਖ ਲੱਗ ਜਾਂਦੀ ਆ। ਤੇ ਆਪਾਂ ਕੀ ਕਹਿੰਦੇ ਆ ਵੀ ਚੱਲ ਯਾਰ ਦਾਣਾ ਪਾਇਆ ਹੀ ਆ ਦੋ ਟਾਈਮ, ਐਦਾਂ ਨਹੀਂ ਬਾਈ। ਜੋੜੇ ਵਾਲਿਆਂ ਨੂੰ ਭਾਵੇਂ ਘੰਟੇ ਬਾਅਦ ਫੇਰ ਦਾਣਾ ਪਾ ਦਿਓ, ਹਲਕਾ ਹਲਕਾ ਦਾਣਾ ਪਾਈ ਜਾਇਆ ਕਰੋ, ਦਾਣਾ ਖਤਮ ਨਾ ਹੋਵੇ। ਇਹ ਨਹੀਂ ਵੀ ਚੱਕਣਾ ਨਹੀਂ, ਚੱਕੋ ਦਾਣਾ। ਜਦੋਂ ਇੱਕ ਵਾਰੀ ਦਾਣਾ ਦੇ ਦਿੱਤਾ ਨਾ, ਦਾਣਾ ਛੱਡਤਾ ਟਰੇ ਚੱਕ ਲਓ, ਘੰਟੇ ਕੇ ਬਾਅਦ ਬਾਈ ਫੇਰ ਰੱਖ ਦਿਓ, ਘੰਟੇ ਦੋ ਘੰਟੇ ਬਾਅਦ ਫੇਰ ਰੱਖ ਦਿਓ। ਉਹਦੇ ਨਾਲ ਫਿਰ ਰਜਮਾ ਦਾਣਾ ਫੇਰ ਦੁਬਾਰਾ ਕਬੂਤਰ ਖਾ ਕੇ ਫਿਰ ਬੱਚਿਆਂ ਨੂੰ ਦੇ ਜਾਂਦਾ ਹੁੰਦਾ ਤੇ ਆਪ ਦਾ ਵੀ ਪੋਟਾ ਪੂਰਾ ਕਰ ਲੈਂਦਾ, ਠੀਕ ਆ। ਤੇ ਪਿਆ ਵੀ ਨਾ ਰਹਿਣ ਦੋ, ਕਈ ਵੇਲੇ ਕਬੂਤਰ ਬਿੱਠਾ ਕਰ ਦਿੰਦੇ ਹਨਾ। ਤੇ ਜਦੋਂ ਤੁਹਾਨੂੰ ਲੱਗਾ ਰੱਜ ਰੁੱਜ ਗਏ ਆ, ਫਿਰ ਟਰੇ ਚੱਕ ਲਓ, ਫੇਰ ਘੰਟੇ ਕੇ ਬਾਅਦ ਫੇਰ ਰੱਖ ਦਿਓ। ਤੇ ਬਾਕੀ ਠੀਕ ਆ ਬਾਈ, ਸਾਰੇ ਆਹੀ ਕਮੈਂਟ ਆਏ ਸੀ ਚਾਰ ਪੰਜ, ਤੇ ਉਹਨਾਂ ਦੇ ਬਾਈ ਤਕਰੀਬਨ ਹੀ ਮੈਂ ਕਮੈਂਟ ਜਵਾਬ ਦੇ ਦਿੱਤੇ ਆ। ਤੇ ਬਾਕੀ ਬਾਈ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰ ਬਣਾਈ ਰੱਖੇ।